ਅਕਸਰ ਹੀ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਧਰਨੇ ਪ੍ਰਦਰਸ਼ਨ ਅਤੇ ਸੜਕਾਂ ਉੱਤੇ ਨਜ਼ਰ ਆਉਂਦੇ ਨੇ, ਪਰ ਇਸ ਵਾਰ ਕਿਸਾਨ ਸੜਕਾਂ ਦੇ ਉੱਤੇ ਉਤਰੇ ਨੇ। ਪੰਜਾਬ ਦੇ ਸਭ ਤੋਂ ਮਹਿੰਗੇ ਲਾਡੋਵਾਲ ਟੋਲ ਪਲਾਜ਼ਾ ਉੱਤੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪਰ ਇਹ ਧਰਨਾ ਪ੍ਰਦਰਸ਼ਨ ਹੈ ਜਿਹੜਾ ਕਿ ਆਮ ਲੋਕਾਂ ਦੇ ਲਈ ਕੀਤਾ ਜਾ ਰਿਹਾ, ਕਿਉਂਕਿ ਕਿਸਾਨ ਆਗੂਆਂ ਦੇ ਕੋਲ ਤਾਂ ਕਿਸਾਨਾਂ ਦੇ ਜਿਹੜੇ ਕਿ ਨੁਮਾਇੰਦੇ ਨੇ ਉਹਨਾਂ ਕੋਲ ਤਾਂ ਕਾਰਡ ਹੁੰਦੇ ਨੇ, ਉਹ ਆਪਣੇ ਕਾਰਡ ਤੋਂ ਟੋਲ ਫ੍ਰੀ ਕਰਕੇ ਨਿਕਲ ਜਾਂਦੇ ਨੇ, ਪਰ ਆਮ ਲੋਕਾਂ ਦੀ ਜੇਬ ਦੇ ਉੱਤੇ ਭਾਰੀ ਜਿਹੜਾ ਕਿ ਡਾਕਾ ਪੈਂਦਾ ਹੋਇਆ ਨਜ਼ਰ ਆ ਰਿਹਾ, ਜਿਸ ਨੂੰ ਲੈ ਕੇ ਲਗਾਤਾਰ ਅੱਜ ਦੂਜੇ ਦਿਨ ਵੀ ਕਿਸਾਨ ਆਮ ਲੋਕਾਂ ਦੇ ਹੱਕ ਦੇ ਲਈ ਜਿਹੜਾ ਕਿ ਧਰਨੇ ਉੱਤੇ ਡਟੇ ਹੋਏ ਨੇ। ਤਾਂ ਪਹਿਲਾਂ ਤਸਵੀਰ ਦਿਖਾਵਾਂਗੇ, ਪੁਲਿਸ ਪ੍ਰਸ਼ਾਸਨ ਹੈ ਜਿਹੜਾ ਕਿ ਉਹ ਤੈਨਾਤ ਕੀਤਾ ਗਿਆ ਹੈ ਵੱਡੀ ਗਿਣਤੀ ਦੇ ਵਿੱਚ, ਦੂਜੇ ਪਾਸੇ ਕਿਸਾਨ ਡਟੇ ਹੋਏ ਨੇ ਲਾਡੋਵਾਲ ਟੋਲ ਪਲਾਜ਼ਾ ਉੱਤੇ। ਤਾਂ ਦੂਜੇ ਦਿਨ ਵੀ ਅੱਜ ਟੋਲ ਆ ਜਿਹੜਾ ਕਿ ਉਹ ਫ੍ਰੀ ਕਰਾਇਆ ਗਿਆ। ਤਾਂ ਸਾਡੇ ਨਾਲ ਕਿਸਾਨ ਜਥੇਬੰਦੀ ਦੇ ਆਗੂ ਮੌਜੂਦ ਨੇ ਦਿਲਬਾਗ ਸਿੰਘ ਜੀ, ਸੂਬਾ ਪ੍ਰਧਾਨ। ਦਿਲਬਾਗ ਸਿੰਘ ਜੀ, ਅੱਜ ਦੂਜੇ ਦਿਨ ਵੀ ਪ੍ਰਦਰਸ਼ਨ ਜਾਰੀ ਹੈ। ਕਿਹਾ ਜਾ ਰਿਹਾ ਸੀ ਕਿ ਡੀਸੀ ਜਾਂ ਫਿਰ ਏਡੀਸੀ ਆਣਗੇ, ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਜਾਣਾ। ਮੰਗ ਪੱਤਰ ਦੇ ਵਿੱਚ ਕੀ ਮੰਗਾਂ ਨੇ ਤੁਹਾਡੇ ਵੱਲੋਂ ਜਿਹੜੀ ਰੱਖੀਆਂ ਗਈਆਂ ਨੇ?
ਸਾਡੀ ਪਹਿਲੀ ਮੰਗ ਇਹ ਆ ਵੀ ਜਿਹੜਾ ਟੋਲ ਆ ਉਹਨੂੰ ਘਟਾ ਕੇ ਡੇਢ ਸੌ ਰੁਪਏ ਦੀ ਪਰਚੀ ਕਰੋ, ਜਿਹੜੀ ਪਰਚੀ ਚੌਵੀ ਘੰਟੇ ਲਈ ਚੱਲੇ, ਅਪ ਡਾਊਨ, ਚਾਹੇ ਉਹ ਚਾਰ ਗੇੜੇ ਲਾ ਲੈਣ ਚਾਹੇ ਪੰਜ ਲਾ ਲੈਣ, ਪਰਚੀ ਦਿਖਾ ਕੇ ਲੰਘੇ ਬੰਦਾ।
ਅਪ ਡਾਊਨ ਦੀ ਹੋਵੇ।
ਨੰਬਰ ਦੋ ਤੇ ਪਾਸ ਆ ਜਿਹੜਾ ਉਹ ਮਹੀਨਾਵਾਰ ਬਣਾਇਆ ਜਾਵੇ ਔਰ ਵੀਹ ਕਿਲੋਮੀਟਰ ਦਾ ਏਰੀਆ ਜਿਹੜਾ ਐਨ ਐਚ ਏ ਦੀ ਅਥਾਰਟੀ ਮੁਤਾਬਕ ਉਹ ਉਹ ਫ੍ਰੀ ਕੀਤਾ ਜਾਵੇ, ਉਹ ਫ੍ਰੀ ਕੀਤਾ ਜਾਵੇ। ਔਰ ਤੀਜੀ ਮੰਗ ਸਾਡੀ ਜਿਹੜੀ ਆ ਵੀ ਜਿਹੜੇ ਇੱਥੇ ਕਮੀਆਂ ਨੇ ਟੋਲ ਪਲਾਜ਼ਾ ਤੇ ਉਹ ਪੂਰੀਆਂ ਕੀਤੀਆਂ, ਟੋਇਲਟ ਨਹੀਂ, ਬਾਥਰੂਮ ਨਹੀਂ, ਜਾਂ ਇਹਦੀਆਂ ਲਾਈਟਾਂ ਨਹੀਂ ਜਗਦੀਆਂ, ਜਾਂ ਸੜਕਾਂ ਟੋਏ ਪਏ ਨੇ। ਇਹ ਤਿੰਨ ਚਾਰ ਮੰਗਾਂ ਨੂੰ ਲੈ ਕੇ ਜਿਹੜਾ ਅਸੀਂ ਮੰਗ ਪੱਤਰ ਆ ਉਹ ਦੇ ਰਹੇ ਹਾਂ ਅੱਜ ਅਸੀਂ।
ਹੁਣ ਤੁਹਾਡੀ ਪ੍ਰਸ਼ਾਸਨਿਕ ਕਿਸੇ ਅਧਿਕਾਰੀ ਨਾਲ, ਕਿਸੇ ਨੁਮਾਇੰਦੇ ਨਾਲ ਗੱਲਬਾਤ ਹੋਈ ਹੈ ਕਿ ਧਰਨਾ ਪ੍ਰਦਰਸ਼ਨ ਕਦੋਂ ਖਤਮ ਹੋਵੇਗਾ, ਕਿਸ ਤਰੀਕੇ ਨਾਲ ਖਤਮ ਹੋਵੇਗਾ?
ਏ ਸੀ ਪੀ ਸਾਹਿਬ ਆਏ ਸੀ, ਉਹ ਕਹਿੰਦੇ ਜੀ ਡੀ ਸੀ ਸਾਹਿਬ ਆ ਰਹੇ ਨੇ ਮੰਗ ਪੱਤਰ ਲੈਣ, ਤੁਸੀਂ ਮੰਗ ਪੱਤਰ ਦਿਓ, ਅਸੀਂ ਐਨ ਐਚ ਏ ਨਾਲ ਗੱਲ ਕਰਕੇ ਤੁਹਾਡਾ ਇਹਦਾ ਇਹਦਾ ਹੱਲ ਕੱਢਾਂਗੇ।
ਹੁਣ ਕਿੰਨੇ ਵਜੇ ਤੱਕ ਡੀਸੀ ਸਾਹਿਬ ਇੱਥੇ ਪਹੁੰਚਣਗੇ ਮੰਗ ਪੱਤਰ ਲੈਣ ਦੇ ਲਈ?
ਕਹਿੰਦੇ ਵੀ ਆ ਰਹੇ ਨੇ ਹੁਣੇ ਥੋੜ੍ਹੀ ਦੇਰ 'ਚ। ਬਾਕੀ ਬਾਕੀ ਪ੍ਰਸ਼ਾਸਨ ਨੂੰ ਪਤਾ, ਉਹ ਸਾਡੀ ਸਿੱਧੀ ਗੱਲ ਤੇ ਹੁੰਦੀ ਨਹੀਂ, ਸਾਨੂੰ ਤਾਂ ਇਹੀ ਗੱਲ ਕਹਿ ਰਹੇ ਆ।
ਦਿਲਬਾਗ ਸਿੰਘ ਜੀ, ਅਸੀਂ ਆਮ ਲੋਕਾਂ ਨਾਲ ਵੀ ਗੱਲਬਾਤ ਕੀਤੀ ਜਿਹੜੇ ਰਾਹਗੀਰ ਇੱਥੋਂ ਨਿਕਲ ਰਹੇ ਸੀ, ਗੱਡੀਆਂ ਨਾਲ ਗੱਲਬਾਤ ਕੀਤੀ। ਸਾਰੇ ਲੋਕਾਂ ਦਾ ਇਹ ਕਹਿਣਾ ਕਿ ਕਿਸਾਨਾਂ ਦੇ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਸੀ, ਤੁਹਾਡੇ ਜੇਬ ਤੇ ਡਾਕਾ ਸੀ, ਪਰ ਅਸੀਂ ਇੱਥੇ ਇੱਕ ਚੀਜ਼ ਦੇਖ ਰਹੇ ਹਾਂ, ਕਿਸਾਨ ਜਥੇਬੰਦੀਆਂ ਨਜ਼ਰ ਨਹੀਂ ਆ ਰਹੀਆਂ। ਤੁਸੀਂ ਇੱਥੇ ਜ਼ਰੂਰ ਡਟੇ ਹੋਏ ਹੋ, ਬਾਕੀ ਕਿਸਾਨ ਬੰਦੀਆਂ ਨੇ ਉਹ ਕਿੱਥੇ ਨੇ?
ਇਹ ਦੋ ਜਥੇਬੰਦੀਆਂ ਦਾ ਧਰਨਾ ਸੀਗਾ ਜੀ। ਇਹ ਫੈਸਲਾ ਜਿਹੜਾ ਦੋ ਜਥੇਬੰਦੀਆਂ ਨੇ ਲਿਆ ਸੀ। ਸਾਡੀਆਂ ਦੋ ਜਥੇਬੰਦੀਆਂ ਦੇ ਜਿੰਨੇ ਕੁ ਨੁਮਾਇੰਦੇ ਲੁਧਿਆਣੇ ਲੁਧਿਆਣੇ ਜ਼ਿਲ੍ਹੇ ਦੇ ਉਹ ਬੈਠੇ ਨੇ। ਉਹ ਇੰਨੇ ਕੁ ਜੇ ਲੋੜ ਪਈ ਤੇ ਫਿਰ ਬਾਹਰਲੇ ਸੱਦਾਂਗੇ, ਪਰ ਜਿੰਨਾ ਚਿਰ ਸਾਡਾ ਲੁਧਿਆਣੇ ਨਾਲ ਸਰਦਾ ਉਹਨਾਂ ਚਿਰ ਅਸੀਂ ਲੁਧਿਆਣੇ ਨਾਲ ਸਾਰਾਂਗੇ। ਫਿਰ ਤੇ ਸਾਡੇ ਕੋਲ ਗਿਆਰਾਂ ਬਾਰਾਂ ਜ਼ਿਲ੍ਹਿਆਂ 'ਚ ਮੇਰੀ ਜਥੇਬੰਦੀ ਆ, ਦੁਆਬਾ ਜਥੇਬੰਦੀ ਆ ਕਾਫੀ ਜ਼ਿਲ੍ਹਿਆਂ 'ਚ ਆ। ਇਹ ਫਿਰ ਅਸੀਂ ਸੱਦਣ ਲੱਗੇ, ਫਿਰ ਪੰਜਾਬ ਇਕੱਠਾ ਕਰ ਲਾਂਗੇ, ਫਿਰ ਕੋਈ ਗੱਲ ਨਹੀਂ।
ਕੀ ਲੱਗਦਾ ਨਹੀਂ ਜਿੰਨੇ ਕੁ ਲੋਕ ਇੱਥੇ ਬੈਠੇ ਨੇ, ਬਹੁਤ ਘੱਟ ਲੋਕ ਬੈਠੇ ਨੇ, ਪ੍ਰਸ਼ਾਸਨ ਦੇ ਵੱਲੋਂ ਬਲ ਦਾ ਪ੍ਰਯੋਗ ਵੀ ਕੀਤਾ ਜਾ ਸਕਦਾ ਹੈ?
ਕਰਨ ਜੀ ਉਹਨਾਂ ਨੂੰ, ਉਹ ਸਰਕਾਰ ਆ, ਉਹ ਕੁਝ ਵੀ ਕਰ ਸਕਦੀ ਆ। ਅਸੀਂ ਇਸ ਚੀਜ਼ ਤੋਂ ਉਹਨਾਂ ਦਾ ਨਾ ਕੋਈ ਟਾਕਰਾ ਕਰ ਸਕਦੇ ਆ, ਨਾ ਟਕਰਾ ਕਰ ਸਕਦੇ ਆ। ਉਹ ਜੋ ਚਾਹਣ ਕਰ ਸਕਦੇ ਆ।
ਤੇ ਪਰ ਅਸੀਂ ਆਪਣੀ ਮੰਗ ਦੇ ਉੱਤੇ ਅੜੇ ਆ, ਮੰਗ ਲੈ ਕੇ ਉੱਠਾਂਗੇ, ਮੰਗ ਲੈ ਬਿਨਾਂ ਨਹੀਂ ਉੱਠਦੇ ਅਸੀਂ।
ਦਿਲਬਾਗ ਸਿੰਘ ਜੀ, ਉਪਰਾਲਾ ਤੁਹਾਡਾ ਬਹੁਤ ਵਧੀਆ, ਆਮ ਲੋਕ ਵੀ ਇਸ ਦੀ ਸ਼ਲਾਘਾ ਕਰਦੇ ਨੇ, ਪਰ ਅਕਸਰ ਅਸੀਂ ਦੇਖਿਆ, ਲੋਕਾਂ ਨੇ ਵੀ ਦੇਖਿਆ, ਪਿਛਲੇ ਕੁਝ ਸਾਲਾਂ ਤੋਂ ਧਰਨੇ ਪ੍ਰਦਰਸ਼ਨ ਕਈ ਵਾਰ ਲੱਗੇ, ਕਈ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨੇ ਇੱਥੇ ਧਰਨੇ ਪ੍ਰਦਰਸ਼ਨ ਲਾਏ, ਪਰ ਬਾਅਦ 'ਚ ਚਰਚਾਵਾਂ ਇਹ ਸੀਗੀਆਂ ਕਿ ਟੋਲ ਪਲਾਜ਼ੇ ਵਾਲਿਆਂ ਨੇ ਜੇਬ ਗਰਮ ਕਰਤੀ ਤਾਂ ਆਗੂ ਆਪਣੇ ਘਰੇ ਚਲੇ ਗਏ।
ਸਾਡਾ ਲਾਮਾ ਨਹੀਂ ਤੁਹਾਨੂੰ ਆਊਗਾ, ਨਾ ਹੀ ਤੁਹਾਨੂੰ ਸੁਣਨ ਨੂੰ ਮਿਲੂਗਾ, ਕਿਉਂਕਿ ਅੱਗੇ ਅਸੀਂ ਰਾਹੋਂ ਰੋਡ ਦਾ ਮਸਲਾ ਹੱਲ ਕਰਾਇਆ, ਉਦੋਂ ਵੀ ਇਹਨਾਂ ਦੀ ਆਫਰਾਂ ਆਉਂਦੀਆਂ ਸੀ। ਮੈਂ ਨਹੀਂ ਕੰਮ ਨਹੀਂ, ਹੁਣ ਨਹੀਂ ਆਏ, ਹੁਣ ਨਹੀਂ ਸਾਨੂੰ ਕਿਹਾ, ਕਿਉਂਕਿ ਸਾਡਾ ਪਤਾ ਇਹਨਾਂ ਨੂੰ, ਸਾਨੂੰ ਆਫਰ ਕਰਨੀ ਹੋਈ ਨਹੀਂ ਇਹਨਾਂ ਨੇ।
ਹੁਣ ਵੀ ਆਫਰ ਆਈ ਹੈ ਕੋਈ ਇਹਨਾਂ ਵੱਲੋਂ?
ਸਾਡਾ ਪਤਾ ਇਹਨਾਂ ਨੂੰ ਵੀ ਇਹਨਾਂ ਨੇ ਮੰਨਣੀ ਨਹੀਂ ਗੱਲ ਸਾਡੀ। ਅਸੀਂ ਪਬਲਿਕ ਹਿੱਤ ਲਈ ਕੰਮ ਕਰਦੇ ਹਾਂ, ਪੈਸੇ ਲਈ।
ਕੀ ਲੱਗਦਾ ਕਿ ਜਿਹੜੇ ਪਹਿਲੇ ਰਾਜਨੀਤਿਕ ਪਾਰਟੀਆਂ ਦੇ ਆਗੂ ਸੀਗੇ, ਨੁਮਾਇੰਦੇ ਸੀ, ਇੱਥੇ ਬੈਠਦੇ ਸੀ ਤਾਂ ਆਪਣੀ ਜੇਬਾਂ ਗਰਮ ਕਰਨ ਲਈ ਬੈਠਦੇ ਸੀ ਕਿ ਲੋਕ, ਨਾ ਕਿ ਲੋਕਾਂ ਦੇ ਮਸਲੇ ਹੱਲ ਕਰਨ ਦੇ ਲਈ?
ਉਹਨਾਂ ਨੇ ਇਲੈਕਸ਼ਨ ਲੜਨੇ ਹੁੰਦੇ ਜੀ, ਜੋ ਇਲੈਕਸ਼ਨ ਨੇੜੇ ਆ ਜਾਂਦੀ ਆ, ਉਹ ਇਹੋ ਜਿਹੀ ਜਗ੍ਹਾ ਲੱਭਦੇ ਜਿੱਥੋਂ ਉਹਨਾਂ ਨੂੰ ਫੰਡ ਮਿਲ ਜਾਣ, ਜਿੱਥੋਂ ਉਹਨਾਂ ਨੂੰ ਪੈਸਾ ਮਿਲ ਜਾਣ। ਇਹ ਟੋਲ ਤੋਂ ਵੀ ਵੱਡੇ ਕਈ ਲੀਡਰਾਂ ਨੂੰ ਫੰਡ ਜਾ ਰਹੇ ਨੇ, ਜਿਹੜੇ ਆਪਣਾ ਫੰਡ ਦਾ ਪ੍ਰਯੋਗ ਕਰਕੇ ਜਿਹੜੀਆਂ ਵੋਟਾਂ ਖਰੀਦਦੇ ਨੇ, ਲੈਂਦੇ ਨੇ, ਸ਼ਰਾਬਾਂ ਵੰਡਦੇ ਨੇ, ਇਹ ਉੱਥੇ ਵਰਤਿਆ ਜਾਂਦਾ। ਨਾ ਅਸੀਂ ਵੋਟ ਲੈਣੀ ਆ, ਨਾ ਸਾਨੂੰ ਫੰਡ ਦੀ ਲੋੜ ਆ। ਜਿੰਨਾ ਕੁ ਫੰਡ ਸਾਨੂੰ ਚਾਹੀਦਾ, ਉਹਨਾਂ ਕੁ ਸਾਡੀ ਜਥੇਬੰਦੀ ਇਕੱਠਾ ਕਰ ਲੈਂਦੀ ਆ, ਸਾਡਾ ਤੇਲ ਪਾਣੀ ਚੱਲਦਾ ਬਸ।
ਇੱਕ ਆਖਰੀ ਸਵਾਲ ਹੈ, ਕਾਫੀ ਸਾਰੇ ਜਿਹੜੇ ਰਾਹਗੀਰ ਨੇ ਜਾਂ ਜਿਹੜੇ ਨੇੜੇ ਤੇੜੇ ਦੇ ਲੋਕ ਹੋਣਗੇ, ਉਹਨਾਂ ਦੇ ਜ਼ਿਹਨ ਦੇ ਵਿੱਚ ਇੱਕ ਸਵਾਲ ਹੈ ਕਿ ਕੀ ਇਸ ਵਾਰ ਹੁਣ ਵਾਕਈ ਟੋਲ ਪਲਾਜ਼ਾ ਦਾ ਹੱਲ ਹੋਏਗਾ ਕਿ ਜਾਂ ਫਿਰ ਇਹ ਪ੍ਰਦਰਸ਼ਨ ਵੀ ਜਿੱਦਾਂ ਸ਼ੁਰੂ ਹੋਇਆ ਉੱਦਾਂ ਹੀ ਖਤਮ ਹੋ ਜਾਏਗਾ?
ਬਿਲਕੁਲ ਹੱਲ ਹੋਊਗਾ, ਪ੍ਰਦਰਸ਼ਨ ਐ ਨਹੀਂ ਖਤਮ ਹੋਊਗਾ, ਅਸੀਂ ਹੱਲ ਕਰਕੇ ਉੱਠਾਂਗੇ। ਇਹ ਇਤਿਹਾਸ ਹੋਊਗਾ, ਇਹ ਵੀ ਇਤਿਹਾਸ ਦੇ ਵਿੱਚ ਲਿਖਿਆ ਜਾਊਗਾ।
ਚਾਹੇ ਜਿੰਨਾ ਮਰਜ਼ੀ ਲੰਬਾ ਚੱਲੇ ਪ੍ਰਦਰਸ਼ਨ,
ਜਿੰਨਾ ਮਰਜ਼ੀ ਲੰਮਾ ਚੱਲੇ, ਸਾਡੇ ਕੋਲ ਰਾਸ਼ਨ ਪਾਣੀ ਹੈਗਾ, ਸਾਡੇ ਕੋਲ ਬੰਦੇ ਹੈਗੇ ਆ। ਅਸੀਂ
ਰਹਿਣ ਸਹਿਣ ਦਾ ਇੰਤਜ਼ਾਮ ਕਰ ਲਿਆ ਗਿਆ ਜਥੇਬੰਦੀ ਵੱਲੋਂ?
ਬਿਲਕੁਲ, ਉਹ ਗੱਦੇ ਲੱਗੇ ਆ, ਕੂਲਰ ਲੱਗੇ ਆ। ਰਾਤ ਮੈਂ ਆਪ ਖੁਦ ਇੱਥੇ ਸੁੱਤਾ ਸੀ, ਮੇਰੇ ਸਾਥੀ ਇੱਥੇ ਸੁੱਤੇ, ਅਸੀਂ ਸੁੱਤੇ ਆ ਰਾਤ ਇੱਥੇ। ਹਾਂਜੀ।
ਤਾਂ ਬਿਲਕੁਲ ਇੰਤਜ਼ਾਮ ਕੀਤੇ ਗਏ ਨੇ, ਇੰਤਜ਼ਾਮ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਦੇ ਜਿਹੜੇ ਕਿ ਇੰਤਜ਼ਾਮ ਨੇ ਉਹ ਕੀਤੇ ਗਏ ਨੇ, ਔਰ ਕਿਹਾ ਜਾ ਰਿਹਾ ਕਿ ਇਸ ਵਾਰੀ ਜਿਹੜਾ ਕਿ ਪ੍ਰਦਰਸ਼ਨ ਹੈ ਉਹ ਇੱਦਾਂ ਨਹੀਂ ਖਤਮ ਹੋਵੇਗਾ। ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਗਰਮੀ ਤੋਂ ਬਚਣ ਦੇ ਲਈ ਇੱਥੇ ਕੂਲਰ ਦਾ ਜਿਹੜਾ ਕਿ ਇੰਤਜ਼ਾਮ ਉਹ ਕੀਤਾ ਗਿਆ, ਗੱਦੇ ਵਿਛਾ ਦਿੱਤੇ ਗਏ ਨੇ।
ਇਸ ਵਾਰ ਵੀ ਜਿਹੜਾ ਸੱਤਾ ਦੇ ਨਸ਼ੇ 'ਚ ਕਹਿੰਦਾ ਸੀਗਾ ਮੈਂ ਚਾਰ ਸੌ ਤੋਂ ਪਾਰ ਚਲਿਆ ਜਾਊਂਗਾ, ਚਾਰ ਸੌ ਸੀਟਾਂ ਵੱਟਦੇ ਪਈਆਂ ਨੇ,
ਰਾਤ ਨੂੰ ਜਥੇਬੰਦੀਆਂ ਦੇ ਆਗੂ ਇੱਥੇ ਹੀ ਸੌਂਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇੱਕ ਪਾਸੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਤੁਸੀਂ ਚਾਰ ਸੌ ਦੀ ਬਜਾਏ ਦੋ ਸੌ ਚਾਲੀ ਤੇ ਰੋਕ ਲਿਆ।
ਤਾਂ ਇਹ ਤਸਵੀਰਾਂ ਨੇ ਲਾਡੋਵਾਲ ਟੋਲ ਪਲਾਜ਼ਾ ਦੀ ਆ, ਪੰਜਾਬ ਤੋਂ ਸਭ ਤੋਂ ਪੰਜਾਬ ਦਾ ਸਭ ਤੋਂ ਮਹਿੰਗਾ ਟੋਲ ਪਲਾਜ਼ਾ ਹੈ ਲਾਡੋਵਾਲ ਟੋਲ ਪਲਾਜ਼ਾ, ਜੋ ਲੋਕਾਂ ਦੇ ਲਈ ਹੁਣ ਇੱਕਦਮ ਫ੍ਰੀ ਹੈ, ਉਹ ਕਰ ਦਿੱਤਾ ਗਿਆ ਹੈ।
ਇਹ ਵੀ ਤੁਹਾਡੀ ਇੱਕ ਜਿੱਤ ਹੋਈ ਹੈ, ਕਿਉਂਕਿ ਅੱਜ ਜਿਹੜੀ ਸਰਕਾਰ ਬਣੀ ਹੈ ਫੌੜੀਆਂ ਦੇ ਉੱਤੇ ਸਰਕਾਰ ਹੈ। ਇੱਕ ਜਿਹੜਾ ਅੰਗਹੀਣ ਬੰਦਾ ਹੁੰਦਾ ਉਹਨੂੰ ਫੌੜੀ ਤੇ ਤੁਰਨਾ ਪੈਂਦਾ, ਉਦਾਂ ਅੱਜ ਮੋਦੀ ਦੀ ਹਾਲਤ ਹੈ।
ਤਾਂ ਕਈ ਵਾਰ ਅਸੀਂ ਦੇਖਣ ਨੂੰ ਮਿਲਿਆ ਇੱਥੇ ਕਈ ਸਾਰੇ ਰਾਜਨੀਤਿਕ ਨੁਮਾਇੰਦੇ ਨੇ ਇੱਥੇ ਪਹੁੰਚਦੇ ਨੇ, ਟੋਲ ਫ੍ਰੀ ਕਰਾਇਆ ਜਾਂਦਾ, ਪ੍ਰਦਰਸ਼ਨ ਕਰਾਏ ਜਾਂਦੇ ਨੇ, ਪਰ ਕੁਝ ਹੀ ਦੇਰ ਬਾਅਦ ਸੁਣਨ ਦੇ ਵਿੱਚ ਚਰਚਾਵਾਂ ਆਉਂਦੀਆਂ ਨੇ,
ਅੱਜ ਉਹ ਇਹ ਵੀ ਕੋਈ ਫੈਸਲਾ ਇਕੱਲਾ ਲੈ ਲੂਗਾ। ਇਹਦੇ ਕਰਕੇ ਜਿਹੜਾ ਮੋਰਚਾ ਵੀ ਲੱਗਿਆ ਹੋਇਆ,
ਜੋ ਲੋਕ ਦੱਸਦੇ ਨੇ ਕੋਈ ਕਹਿੰਦਾ ਸੈਟਿੰਗ ਹੋ ਗਈ, ਪੈਸੇ ਲੈ ਲਏ, ਪ੍ਰਦਰਸ਼ਨ ਉੱਥੇ ਹੀ ਖਤਮ ਹੋ ਜਾਂਦਾ, ਲੋਕਾਂ ਦੀ ਜੇਬਾਂ ਤੇ ਡਾਕੇ ਫਿਰ ਉਸੇ ਤਰ੍ਹਾਂ ਪੈਂਦੇ ਨੇ।
ਕੋਈ ਆਉਂਦਾ ਨਹੀਂ, ਕੋਈ ਮੁਸ਼ਕਲ ਨਹੀਂ, ਇਹ ਦਰਾਂ ਵਾਪਸ ਹੋਣੀਆਂ, ਪੂਰੇ ਰੇਟ ਵਾਪਸ ਹੋਵੇ।
ਪਰ ਇਸ ਵਾਰ ਜਿਹੜੀਆਂ ਦੋ ਜਥੇਬੰਦੀਆਂ ਬੈਠੀਆਂ ਨੇ, ਉਹਨਾਂ ਦਾ ਸਾਫ਼ ਤੌਰ ਤੇ ਇਹ ਕਹਿਣਾ ਹੈ ਕਿ ਅਸੀਂ ਕੋਈ ਵੀ ਆਫਰ ਐਕਸੈਪਟ ਨਹੀਂ ਕਰਾਂਗੇ, ਨਾ ਅਸੀਂ ਕੋਈ ਸਮਝੌਤਾ ਕਰਾਂਗੇ, ਪੱਕੇ ਤੌਰ ਤੇ ਲਾਡੋਵਾਲ ਟੋਲ ਪਲਾਜ਼ਾ ਹੱਲ ਕਰਾ ਕੇ ਹੀ ਇਹ ਪ੍ਰਦਰਸ਼ਨ ਜਿਹੜਾ ਕਿ ਉਹ ਖਤਮ ਕੀਤਾ ਜਾਵੇਗਾ।
ਇਹ ਜ਼ਰੂਰ ਹੈ ਵੀ ਟਾਈਮ ਲੱਗ ਸਕਦਾ, ਪਰ ਇਹ 'ਚ ਜਿੰਨਾ ਨੇੜੇ ਦੇ ਪੈਂਦਾ ਥੋੜਾ ਜਿਹਾ ਆਪਣਾ ਅਨਾਉਂਸਮੈਂਟਾਂ ਕਰਾਓ। ਜਿਹੜਾ ਲੋਕਲ ਵੀ ਆ ਸਾਡੇ ਜਾਂ ਜਿਹੜੇ ਸ਼ਹਿਰ ਵਾਲੇ ਆ, ਸ਼ਹਿਰ ਵਾਲੇ ਅਨਾਉਂਸਮੈਂਟਾਂ ਕਰਾਓ, ਆਪਣੇ ਆਲੇ ਦੁਆਲੇ ਵਾਲਿਆਂ ਨੂੰ ਕਹੋ ਵੀ ਉੱਥੇ ਜਾ ਕੇ ਸਾਥ ਦਿਓ ਮੋਰਚੇ 'ਚ, ਕਿਉਂਕਿ ਜੇ ਮੋਰਚੇ ਦਾ ਸਾਥ।
ਚਾਹੇ ਪ੍ਰਸ਼ਾਸਨ ਆਪਣਾ ਬਲ ਦਾ ਪ੍ਰਯੋਗ ਕਰੇ, ਚਾਹੇ ਜਿਸ ਢੰਗ ਦੇ ਨਾਲ ਮਰਜ਼ੀ ਪ੍ਰਸ਼ਾਸਨ ਇਸ ਅੰਦੋਲਨ ਨੂੰ ਦੇਖੇ, ਪਰ ਇਹ ਅੰਦੋਲਨ ਜਿੰਨਾ ਮਰਜ਼ੀ ਲੰਬਾ ਚੱਲੇ, ਅਸੀਂ ਅੰਦੋਲਨ ਲੜਾਂਗੇ ਤਾਂ ਟੋਲ ਪਲਾਜ਼ਾ ਦਾ ਹੱਲ ਕਰਾ ਕੇ ਉਠਾਂਗੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, DainikSavera, Ladowal toll plaza.
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।